ਠੀਕ ਹੈ। ਅੱਛਾ, ਮੇਰੀ ਇੱਕ ਗੱਲ ਸੁਣੋ, ਆਪਾਂ ਇਹ ਸੁਣੋ ਕਿ ਜੇ ਪਾਈਪਾਂ ਦੇ ਚੱਕਰ 'ਚ ਪਵਾਂਗੇ ਨਾ, ਸਾਰਾ ਕੁਝ ਹੀ ਰੁਕ।
MLA ਸਾਹਿਬ, ਮੈਨੂੰ ਇੱਕ ਗੱਲ ਦੱਸੋ।
ਤੇ ਇਹ ਹੈ, ਇਸ ਨੂੰ ਜਿਹੜੀ ਪੱਟੀ ਹੋਈ ਹੈ, ਇਹਨੂੰ ਹੋਰ ਚੌੜਾ ਕਰ ਦਾਂਗੇ।
ਨਹੀਂ ਨਹੀਂ, ਮੇਰੀ ਇੱਕ ਗੱਲ ਸੁਣੋ, ਇਹ ਅੱਜ ਆਪਾਂ ਕਰ ਦਿਆਂਗੇ, ਟੈਂਪਰੇਰੀ ਹੈ।
ਹਾਂ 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 ਹਾਂ
ਪਾਈਪਾਂ ਦੀ ਸਫਾਈ ਤਾਂ ਫੇਰ ਨਹੀਂ ਹੋਈ। ਨੰਬਰ 2, ਜਿਹੜੀ ਉਹਦੇ ਪਾਈਪਾਂ ਪਈਆਂ ਨੇ, ਜਿਹੜੀ ਡਰੇਨ ਆ, ਇਹ ਆਪਣੀ ਕਲੋਨੀ ਦੀ ਨਿੱਜੀ ਤਾਂ ਨਹੀਂ ਹੈਗੀ?
ਕੀ ਨਾ, ਨਿੱਜੀ ਤਾਂ ਨਹੀਂ ਹੈ, ਚਲੋ ਆਪਾਂ ਨੇ ਪਰਮਿਸ਼ਨ ਹੀ ਲਈ ਹੋਈ ਸੀ।
ਇਹ ਜਿਹੜੀਆਂ ਪਾਈਪਾਂ ਪਈਆਂ ਨੇ, ਨਿੱਜੀ ਤਾਂ ਨਹੀਂ ਨੇ ਇਹ? ਹਾਂ, ਦੇਖੋ ਦੇਖੋ, ਸਾਡਾ ਮਕਸਦ ਕੋਈ ਕਿਸੇ ਨੂੰ ਕਿਸੇ ਦਾ ਨੁਕਸਾਨ ਕਰਨਾ ਨਹੀਂ।
ਹਾਂ
ਇਹ ਨਗਰ ਕੌਂਸਲ ਦੀ ਮਾਲਕੀ ਆ, ਨਗਰ ਕੌਂਸਲ ਇਹਦੀਆਂ ਪਾਈਪਾਂ ਪੱਟੂਗਾ, ਪੱਟ ਕੇ ਦੁਬਾਰਾ ਇਹਨੂੰ ਲੈਵਲ ਦੇ ਹਿਸਾਬ ਨਾਲ ਇਹਨੂੰ ਠੀਕ ਕਰਕੇ ਅਸੀਂ ਦੁਬਾਰਾ ਇਹਨੂੰ ਐਸਟਿਚ ਕਰਕੇ ਜਾਵਾਂਗੇ।
ਹਾਂ, ਪਰ ਉਹ ਗੱਲ ਤਾਂ ਨਰਿੰਦਰ ਜੀ ਇਹ ਹੈ ਕਿ ਵੀ ਹੁਣ ਇਹ ਨਹੀਂ ਹੈ ਪੋਜੀਸ਼ਨ, ਅੱਜ ਮੀਂਹ ਪੈ ਰਿਹਾ, ਬਰਸਾਤ ਹੋ ਰਹੀ ਹੈ, ਜਦੋਂ ਆਪਾਂ ਪਾਣੀ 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 ਹਾਂ ਨਹੀਂ ਨਹੀਂ, ਹਜੇ ਤਾਂ ਮੇਰਾ ਮਤਲਬ ਹੈ ਕਿ ਵੀ ਆਪਾਂ ਟੈਂਪਰੇਰੀ ਇਸ ਨੂੰ ਆ ਜਿਹੜੀ ਪੱਟੀ ਹੋਈ ਹੈ ਇਹਨੂੰ ਹੋਰ ਚੌੜਾ ਕਰ ਦਿਓ।
MLA ਸਾਹਿਬ, ਪਾਣੀ ਸਾਰੇ ਸ਼ਹਿਰ 'ਚ ਭਰਿਆ ਪਿਆ, ਬੰਨ ਸਾਰੇ ਖੇਤਾਂ 'ਚ ਟੁੱਟ ਰਹੇ ਨੇ, ਤੁਸੀਂ ਕਹਿੰਦੇ ਹੋ ਹਜੇ ਨਹੀਂ ਇਹਦੀ ਪੋਜੀਸ਼ਨ ਹੈਗੀ। ਆ ਟਾਈਮ ਨਹੀਂ ਨਹੀਂ ਨਹੀਂ, ਉਹ ਆਪਾਂ ਇਹਨੂੰ ਵੀ ਕਰਦੇ ਆ ਤੇ ਉਹ ਪੱਟ ਪੱਟ ਦੇਣੀ ਆ ਆਪਾਂ, ਉਹਨੂੰ ਪੱਟ ਦਈਏ।
ਹਾਂ, ਇਹਨੂੰ ਚੌੜਾ ਕਰ ਦਿਓ, ਪਾਣੀ ਨਿਕਲਣਾ ਸ਼ੁਰੂ ਉਹਦਾ।
ਦੇਖੋ, ਇਹਦੇ ਨਾਲ ਪਾਣੀ ਨਹੀਂ ਨਿਕਲਣਾ।
ਹੁਣ ਪਿਛਲਾ ਜਿਹੜਾ ਪਿੱਛੇ ਜਿਹੜੀ ਪ੍ਰੋਬਲਮ ਹੋਈ ਆ, ਬੰਨ ਟੁੱਟਿਆ ਨਾ।
ਤੁਹਾਡੀ ਗੱਲ ਠੀਕ ਹੈ, ਤੁਹਾਡੀ ਗੱਲ ਠੀਕ ਹੈ। ਇਹਨੂੰ ਆਰਜੀ ਜਾਊਗਾ ਨਾਲ ਹੁੰਦੇ ਪੱਟ ਕੇ ਆਪਾਂ ਇਹਨੂੰ ਕਲੀਅਰ ਕਰ ਦੇਣਾ।
ਹਾਂ ਹਾਂ, ਜਿਹੜੇ ਬੰਨ ਉਹ ਟੁੱਟਿਆ, ਉਹ ਤਾਂ ਜਿਹੜਾ ਉੱਤੇ ਸਬਜ਼ੀਆਂ ਲਾਉਣ ਲੱਗ ਗਏ ਉੱਤੇ ਕਰਕੇ ਉਹਦੇ ਨਾਲ ਟੁੱਟ ਗਿਆ, ਨਹੀਂ ਤਾਂ ਸਮੱਸਿਆ ਹੀ ਨਹੀਂ ਸੀ ਆਉਣੀ।
ਆ ਜਾਓ, ਮੈਂ ਤਾਂ ਮੀਡੀਆ ਆਇਆ ਸਾਰਾ, ਤੁਹਾਨੂੰ ਮੌਕੇ ਤੇ ਦਿਖਾ ਦੇਣੀ ਆ।
ਹਾਂ ਠੀਕ ਨਾ, ਆਪਾਂ ਦੇਖੇ ਹੋਏ ਆ, ਮੈਂ ਵੀ ਉੱਥੋਂ ਹੀ ਆਇਆ।
ਆ ਜਾਓ। ਮੈਂ ਤਾਂ ਇਹਨਾਂ ਨੂੰ ਦਿਖਾ ਦੇਣੀ ਆ ਵੀ ਭਾਈ ਫੇਰ ਵੀ ਉਹ ਬੰਨ ਲਾ ਕੇ ਵੀ ਪਾਣੀ ਗਾਹਾਂ ਲੰਘ ਜਾਊਗਾ।
ਮੈਂ ਤਾਂ ਸਵੇਰ ਦਾ 6 ਵਜੇ ਦਾ ਮੈਂ ਵੀ ਮੈਨੂੰ ਫੜਾ ਦਿਓ, ਮੈਨੂੰ ਫੜਾ ਦਿਓ।
ਨਾ ਕੋਈ ਨਹੀਂ, ਕੋਈ ਨਹੀਂ, ਠੀਕ ਹੈ। ਮੈਂ ਕਹੀ ਜਾਂਦੀ ਆ ਵੀ ਇੰਨਾ ਪਾਣੀ ਅੱਜ ਆ ਗਿਆ, ਅਗਲੇ ਸਾਲ ਫੇਰ ਆ ਗਿਆ, ਆਪਾਂ ਫੇਰ ਕੀ ਕਰਾਂਗੇ? ਹੁਣ ਇਹਨੂੰ ਪੱਟ ਕੇ ਕਿਹੜਾ ਸਾਫ਼ ਕਰਕੇ ਠੀਕ ਦੁਬਾਰਾ ਪਾ ਦਾਂਗੇ ਆਪਾਂ।
ਹੋਰ ਯਹੀ ਹਫਤਾ ਦੱਸਦੇ ਹੁਣ ਬਾਰਿਸ਼ ਵੀ ਚੱਲੀ ਜਾਣੀ ਹੈ।
ਇੱਥੋਂ ਠੀਕ ਹੈ ਵਿੱਚ ਦੀ ਆਹ ਆਪਾਂ ਕੱਲ ਨੂੰ ਪੱਟਿਆ ਇੰਨਾ ਕੁ, ਆ ਕੱਲ ਇੱਥੋਂ ਪੱਟਿਆ।
ਬਹੁਤ ਸਾਰਾ ਅੱਗੇ ਹੁੰਦਾ ਪਾਣੀ ਤਾਂ ਅੱਗੇ ਨਿਕਲ ਹੀ ਰਿਹਾ। ਗੱਲ ਇਹ ਹੈ ਕਿ ਸਿਰਫ ਉਰੇ ਨਹੀਂ, ਤੁਸੀਂ ਅੱਗੇ ਜਾ ਕੇ ਦੇਖੋ, ਅੱਗੇ ਜਿਹੜੇ ਪੁਲ ਉੱਥੇ ਵੀ ਲੱਗਿਆ ਪਿਆ।
ਤੇ ਦੇਖੋ, ਮੈਨੂੰ MLA ਸਾਹਿਬ ਇੱਕ ਚੀਜ਼ ਨਹੀਂ ਸਮਝ ਆਉਂਦੀ, ਆਪਾਂ ਨੂੰ ਇਹਨੂੰ ਪੱਟਣ ਨਾਲ ਕੋਈ ਨੁਕਸਾਨ ਆ? ਆਪਾਂ ਨੂੰ ਕੋਈ ਨੁਕਸਾਨ ਨਹੀਂ ਨਾ ਹੈਗਾ। ਨਗਰ ਕੌਂਸਲ ਹੋਰ ਪੈਣੇ ਨੇ।
ਪਰਾਂ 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 ਹੋਇਆ ਆਰਡਰ ਪਰਾਂ ਦੇ
ਹੁਣ ਆ ਪਾਣੀ ਇੱਥੋਂ ਜਾ ਰਿਹਾ, ਆ ਸਾਰਾ ਸਿਰੇ ਲੱਗਿਆ ਪਿਆ। ਇਹ ਹਜੇ ਵੀ ਤਾਂ ਇੰਨਾ ਕੁ ਪਾਣੀ ਆ ਰਿਹਾ, ਪਾਣੀ ਹੋਰ ਹੈ। ਉਹ ਪਿੱਛੇ ਬੰਨ ਟੁੱਟਿਆ ਪਿਆ, ਦੇਖੋ ਉਹ ਲਾ ਰਹੇ ਨੇ ਨਾ ਬੰਨ। ਰਾਤ ਕੱਲ ਪਹਿਲਾਂ ਅਸੀਂ 2 ਦਿਨ ਪਹਿਲਾਂ ਬੰਨ ਲਾਇਆ, ਫਿਰ ਅਸੀਂ ਰਾਤ 9:30 ਵਜੇ ਮੇਰੇ ਨਾਲ SDM ਸਾਹਿਬ ਸੀਗੇ, ਡਰੇਨੇਜ ਵਾਲੇ ਸੀਗੇ, ਰਾਤ ਅਸੀਂ ਉਹ ਬੰਨ ਫੇਰ ਲਾਇਆ। ਕੱਲ ਦੋ ਵਾਰ ਲਾਇਆ ਉਹ ਬੰਨ, ਪਹਿਲਾਂ ਦਿਨ ਚ ਲਾਇਆ, ਫਿਰ ਰਾਤ ਨੂੰ 9:30 ਵਜੇ ਤੱਕ ਦੁਬਾਰਾ ਫੇਰ ਲਾਇਆ, ਉਹ ਫੇਰ ਟੁੱਟ ਗਿਆ।
ਹੁਣ ਆਹ ਦੇਖੋ ਨਾ, ਜਿਹੜੀ ਆ ਬਰਮ ਜਿਹੜੀ ਇਹਨਾਂ ਨੇ ਸਬਜ਼ੀਆਂ ਲਾਉਣ ਲੱਗਾ, ਆਹ ਵੀ ਸਾਰੀ ਚੱਕੀ ਗਈ। ਨਹੀਂ, ਇਹ ਬਰਮ ਟੁੱਟੀ ਨਹੀਂ ਸੀ ਸਕਦੀ ਕਿਤੇ ਵੀ ਹਾਲਤ ਦੇ ਵਿੱਚ, ਜੇ ਉਹਦੇ ਸਬਜ਼ੀਆਂ ਨਾ ਲੱਗੀਆਂ ਹੁੰਦੀਆਂ, ਇਹਨਾਂ ਨੇ ਨਾ ਇਹਨੂੰ ਤਰਾਸਿਆ ਹੁੰਦਾ ਉੱਪਰ। ਹੁਣ ਇਹਦੇ ਤਾਂ ਘਾਹ ਰਿਹਾ ਨਹੀਂ, ਘਾਹ ਹੀ ਰੋਕਦਾ ਹੁੰਦਾ।
ਇਹ ਹੁਣ ਤੁਸੀਂ ਇਹਦਾ ਪਾਣੀ ਦਾ ਦੇਖੋ, ਸਿਰੇ ਲੱਗੀ ਪਈ ਹੈ, ਉਹ ਫੇਰ ਟੁੱਟ ਗਿਆ।
ਪਾਣੀ ਫਿਰ ਟੁੱਟ ਗਿਆ ਜੀ, ਟੁੱਟ ਗਿਆ ਜੀ ਫੇਰ।
ਹੁਣ ਤੁਹਾਨੂੰ ਮੈਂ ਮੀਡੀਆ ਦੇ ਸਾਥੀ ਨੇ, ਹੁਣ ਤੁਹਾਨੂੰ ਮੈਂ ਇਹਦਾ ਪਰਲਾ ਪਾਸਾ ਦਿਖਾਉਂ, ਪਰਲੇ ਪਾਸੇ ਪਾਣੀ ਜਾ ਕਿੰਨਾ ਕਰਿਆ ਤੇ ਇਹ ਪਾਣੀ ਉਰੇ ਤੱਕ ਇੰਨਾ ਪਹੁੰਚਿਆ ਤੇ ਸ਼ਹਿਰ ਦੇ ਵਿੱਚ ਕਿੰਨਾ ਪਾਣੀ ਖੜਾ। ਉਹ ਜੇ ਉਰੋਂ ਨਿਕਲੂ, ਉਰੋਂ ਸੌਖਾ ਪਾਣੀ ਨਿਕਲੂ ਤਾਂ ਸ਼ਹਿਰ ਚੋਂ ਪਾਣੀ ਆਊਗਾ। ਆ ਦੇਖੋ, ਆ ਫੇਰ ਟੁੱਟ ਗਿਆ।
ਨਹੀਂ, ਜੇ ਇਦੋਂ ਵੀ ਅੱਗੇ ਜਾਊਗਾ।
ਆ ਤੀਜੀ ਵਾਰ ਸਾਡਾ ਬੰਨਾ ਫੇਰ ਟੁੱਟ ਗਿਆ।
ਨਹੀਂ,
ਮੈਨੂੰ ਹੈਰਾਨੀ ਇਸ ਚੀਜ਼ ਦੀ ਹੈ ਵੀ ਆਪਾਂ ਪਾਈਪਾਂ ਕਿਉਂ ਨਹੀਂ ਉੱਥੋਂ ਕੱਢਣ ਦੇ ਰਹੇ। ਆ ਦੇਖੋ,
ਚਲੋ ਇੱਕ ਮਿੰਟ ਮੇਰੀ ਐ, ਆਪਾਂ ਜਰਾ ਅਗਲੇ ਪਾਸੇ ਜਾ ਕੇ ਦੇਖ ਲਈਏ ਕਿ ਜਿੱਥੇ ਅੱਗੇ ਅੱਗੇ।
ਆ ਦੇਖੋ, ਇਹ ਆ ਦੇਖੋ, ਫੇਰ ਟੁੱਟ ਗਿਆ। ਇਹ ਸਾਰਾ ਟੁੱਟੂਗਾ, ਇਹ ਸਾਰਾ ਟੁੱਟੂਗਾ।
ਆ ਫੇਰ ਟੁੱਟ ਰਿਹਾ, ਖੁਰ ਰਿਹਾ ਜੀ ਉਹ।
ਇਹ ਰਹਿੰਦਾ ਨਹੀਂ ਗਈ, ਟੁੱਟੂਗਾ।
SDM ਸਾਹਿਬ, ਆਪਾਂ ਆ ਜਾਓ ਅੱਗੇ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਆਪਾਂ ਕੱਲ ਆਰਡਰ ਪਾਸ ਕੀਤੇ ਆ ਨਗਰ ਕੌਂਸਲ ਦਾ ਵੀ ਜਿਹੜਾ ਇਹਨੂੰ ਆਪਾਂ ਪੱਟ ਕੇ ਮੈਂ ਤੁਹਾਨੂੰ ਪਰਲਾ ਪਾਸਾ ਦਿਖਾਉਂਦੀ ਹਾਂ। ਉੱਥੋਂ ਕਵਰਡ ਸੀਗਾ, ਤੁਸੀਂ ਇੱਕ ਵਾਰ ਕਵਰ ਕਰਿਓ ਇਹਨੂੰ, ਉੱਥੋਂ ਲੈ ਕੇ ਇਹਦੀਆਂ ਕਰਮਾਂ ਮਿਲ ਕੇ ਕਿੰਨੀਆਂ ਨੇ, ਕਿੰਨਾ ਉਹ ਤਹਿਸੀਲਦਾਰ ਸਾਹਿਬ ਇਹਨੂੰ ਦੇਖਿਓ, ਇੱਥੋਂ ਲੈ ਕੇ ਹੁਣ ਆ ਪਿੱਛੇ ਵਾਪਸ ਪਈ ਹੈ, ਕਿਉਂਕਿ ਸ਼ਹਿਰ ਆ, ਸ਼ਹਿਰ ਦਾ ਪਾਣੀ ਹਰ ਟਾਈਮ ਆਉਂਦਾ। ਵੈਸੇ ਡਰੇਨਾਂ ਸੁੱਕ ਵੀ ਜਾਂਦੀਆਂ ਨੇ, ਪਰ ਇਹ ਡਰੇਨ ਕਦੇ ਸੁੱਕੀ ਨਹੀਂ ਹੈਗੀ। ਤੇ ਹੁਣ ਤੁਸੀਂ ਅੱਗੇ ਜਾ ਕੇ ਦੇਖਿਓ,
ਤੁਸੀਂ ਕੱਲ ਮੌਕੇ ਤੇ ਪਹੁੰਚੇ ਸੀ ਅਫਸਰਾਂ ਨੂੰ।
ਕੋਈ ਕਿਸੇ ਦਾ ਉਹ ਨਹੀਂ ਹੈਗਾ, ਇਹਦੀ ਮਾਲਕ ਨਗਰ ਕੌਂਸਲ ਹੈ।
ਕਬਜ਼ਾ ਨਹੀਂ ਇਹਨਾਂ ਰੈਗੂਲਰ।
ਸਾਡਾ ਕੰਸਰਨ, ਮੈਂ ਕੱਲ ਵੀ ਕਿਹਾ ਸੀ, ਮੈਂ ਅੱਜ ਵੀ ਕਹਿੰਦੀ ਆ, ਸਾਡਾ ਕੰਸਰਨ ਸਿਰਫ ਇੰਨਾ ਕਾ ਕਿ ਲੋੜ ਤੋਂ ਵੱਧ ਐਤਕੀ ਬਾਰਿਸ਼ਾਂ ਹੋ ਰਹੀਆਂ ਨੇ, ਪਿੱਛੋਂ ਬੰਨ ਟੁੱਟ ਰਹੇ ਨੇ, ਸ਼ਹਿਰ ਲਗਾਤਾਰ ਡੁੱਬ ਰਿਹਾ। ਅੱਗੇ ਸਾਨੂੰ ਮੌਕਾ ਮਿਲ ਜਾਂਦਾ ਸੀ, ਪਾਣੀ ਨਿਕਲ ਜਾਂਦਾ ਸੀ। ਲਗਾਤਾਰ ਬਾਰਿਸ਼ ਹੋਣ ਕਰਕੇ ਪਾਣੀ ਨਿਕਲ ਨਹੀਂ ਰਿਹਾ। ਪਾਣੀ ਜਦੋਂ ਅਸੀਂ ਚੈੱਕ ਕਰਿਆ ਵੀ ਨਿਕਲ ਕਿਉਂ ਨਹੀਂ ਰਿਹਾ, ਤਾਂ ਇਸ ਏਰੀਏ ਦੇ ਲੋਕ ਕੋਲ ਆ ਕੇ ਜਿਹੜੀ ਡਾਫ ਲੱਗ ਜਾਂਦੀ ਹੈ। ਅੱਗੇ ਪਾਣੀ ਹੈ ਨਹੀਂ ਸੀ। ਅੱਗੇ ਤੁਸੀਂ ਹੁਣ ਵੀ 2 ਕਿਲੋਮੀਟਰ ਜਾਓ, ਹੁਣ ਕੱਲ ਦਾ ਪਾਣੀ ਲੱਗਿਆ, ਅੱਗੇ ਸਾਫ਼ ਪਿਆ।
ਅੱਗੇ ਸਾਫ।
ਉਹਦਾ ਜਾਣ ਦਾ ਕਾਰਨ ਕਿ ਉਰੇ ਪਾਣੀ ਰੁਕ ਜਾਂਦਾ, ਜਦੋਂ ਪ੍ਰੈਸ਼ਰ ਹੋਊਗਾ ਉਰੋਂ ਪਾਣੀ ਜਾਊਗਾ ਤਾਂ ਆਪੇ ਅੱਗੇ ਜਾਊਗਾ। ਸਾਡਾ ਕੰਸਰਨ ਸਿਰਫ ਇੰਨਾ ਕੁ ਆ ਵੀ ਅਸੀਂ ਨਗਰ ਕੌਂਸਲ ਦੀ ਮਾਲਕੀ ਆ, ਉਹਨੂੰ ਤੋੜ ਕੇ ਉਰੋਂ ਪਾਣੀ ਲੰਘਾ ਕੇ ਸਾਫ਼ ਕਰਕੇ ਕੱਲ ਨੂੰ ਅਸੀਂ ਇਹਨੂੰ ਫਿਰ ਇਹਨੂੰ ਦਰੁਸਤ ਕਰ ਦੇਵਾਂਗੇ। ਅਸੀਂ ਆਪਣੇ ਲੋਕਾਂ ਨੂੰ ਬਚਾਉਣਾ, ਸ਼ਹਿਰ ਨੂੰ ਡੁੱਬਦੇ ਨੂੰ ਬਚਾਉਣਾ। ਆ ਜਿਹਦੀਆਂ ਫਸਲਾਂ ਮਰ ਰਹੀਆਂ ਨੇ, ਤਿੰਨ ਵਾਰ ਬੰਨ ਟੁੱਟ ਗਿਆ, ਅਸੀਂ ਉਹਨਾਂ ਲੋਕਾਂ ਦੀਆਂ ਫਸਲਾਂ ਦਵਾਉਣੀਆਂ। ਦੇਖੋ ਸਰਕਾਰ ਹੈ, ਕੱਲ ਨੂੰ ਅਫਸਰਾਂ ਨੇ ਰਿਪੋਰਟ ਦੇ ਦੇਣੀ ਹੈ, ਸਰਕਾਰ ਨੇ ਮੁਆਵਜ਼ੇ ਦੇ ਦੇਣੇ ਨੇ, ਤਾਂ ਅਸੀਂ ਮੁਆਵਜ਼ਿਆਂ ਤੱਕ ਕਿਉਂ ਜਾਣਾ? ਜੇ ਅਸੀਂ ਕੋਈ ਪ੍ਰਬੰਧ ਅੱਜ ਮੌਕੇ ਤੇ ਖੜ ਕੇ ਅਸੀਂ ਕਰ ਸਕਦੇ ਹਾਂ ਤਾਂ ਅਸੀਂ ਕਰੀਏ। ਸੋ ਅਸੀਂ ਮੌਕੇ ਤੇ ਜਿਹੜੇ ਪ੍ਰਬੰਧ ਅਸੀਂ ਉਹ ਚੈੱਕ ਕਰ ਹੁੰਦੀ ਹੈ। ਪਿਛਲੇ ਸਾਲ ਵੀ ਹੋਈ ਸੀ, ਪਰ ਇੰਨੀ ਬਰਸਾਤ ਕਿਸੇ ਨੂੰ ਨਹੀਂ ਪਤਾ ਸੀ ਤੇ ਵੀ ਇੰਨੀ ਬਰਸਾਤ ਹੋ। ਅੱਗੇ ਜਿੰਨੀਆਂ ਬਰਸਾਤਾਂ ਹੁੰਦੀਆਂ ਸੀ, ਨਾਰਮਲੀ ਪਾਣੀ ਘੰਟਾ ਕੁ ਰੁਕਦਾ ਸੀ, ਸ਼ਹਿਰ ਬਾਅਦ ਚ ਖਾਲੀ ਹੋ ਜਾਂਦਾ ਸੀ। ਪਰ ਹੁਣ ਬਰਸਾਤ ਹੀ ਨਹੀਂ ਬੰਦ ਹੋ ਰਹੀ, ਹੜ੍ਹ ਪੰਜਾਬ ਦੇ ਵਿੱਚ ਆਏ ਪਏ ਨੇ। ਹੁਣ ਪਰਮਾਤਮਾ ਦੇ ਘਰ ਦਾ ਕਿਸੇ ਨੂੰ ਨਹੀਂ ਪਤਾ ਵੀ ਪਰਮਾਤਮਾ ਨੇ ਕਿੰਨਾ ਕੁ ਹਜੇ ਮੀਂਹ ਕਿੰਨਾ ਕੁ ਪੈਣਾ, ਨਹੀਂ ਪੈਣਾ। ਪਰ ਜਿਹੜੇ ਪ੍ਰਬੰਧ ਨੇ ਉਹ ਤਾਂ ਫੇਲ ਹੋਣੇ ਹੀ ਹੋਣੇ ਸੀ। ਜਿੱਥੇ ਕਰਨੇ ਸੀਗੇ, ਜਿੱਥੇ ਕੀਤੇ ਨੇ, ਉਹ ਸਾਰੇ ਪ੍ਰਬੰਧ ਵੀ ਸਾਡੇ ਜਿਹੜੇ ਉੱਥੇ ਹੀ ਰਹਿ ਗਏ। ਮੈਂ SDM ਸਾਹਿਬ, SDM ਸਾਹਿਬ ਕਿੱਥੇ ਨੇ?
ਆਰਡਰ ਪਾਸ ਕੀਤੇ ਸੀਗੇ।
ਰਿਟਰਨ ਚ ਆਰਡਰ ਪਾਸ ਕੀਤੇ ਆ।
ਉਹ ਰਿਟਰਨ ਚ ਆਰਡਰ ਨਾਲੇ ਤਾਂ ਮੀਡੀਆ ਦੇ ਸਾਥੀਆਂ ਨੂੰ ਦਿਓ।
ਜੀ ਜੀ।
ਨਾਲੇ ਜਿਹਨੇ ਉਹ ਰਿਟਰਨ ਆਰਡਰਾਂ ਦੀ ਉਲੰਘਣਾ ਕਰਕੇ ਇੱਕ ਥਰਡ ਰਸਤਾ ਬਣਾਇਆ, ਕਿਹੜੇ ਅਧਿਕਾਰੀ ਨੇ ਬਣਾਇਆ, ਕਿਹਦੇ ਕਹਿਣ ਤੇ ਬਣਾਇਆ, ਉਹਨਾਂ ਤੇ ਰਿਟਰਨ ਕਾਰਵਾਈ ਮੈਨੂੰ ਚਾਹੀਦੀ ਹੈ।
ਅੱਜ ਹੀ ਕਾਰਵਾਈ ਕਰ ਦਿੰਦੇ।
ਉੱਥੇ ਕਾਰਵਾਈ।
ਐਸਡੀਐਮ ਸਾਹਿਬ, ਕਿਵੇਂ ਦੇਖਦੇ ਹੋ ਕਿ ਜਿਹੜੀ ਇਹ ਡਰੇਨ ਹੈਗੀ, ਜਿਵੇਂ MLA ਦੱਸ ਰਹੇ ਨੇਗੇ ਕਿ ਇਹ ਨਗਰ ਕੌਂਸਲ ਦੇ ਨਾਮ ਕੀਤੀ ਗਈ ਹੈ, ਤਾਂ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਵੱਡਾ ਕੋਈ ਮਸਲਾ ਖੜਾ ਕੀਤਾ ਗਿਆ? ਇੱਕ ਪਾਸੇ ਪੂਰਾ ਸ਼ਹਿਰ ਡੁੱਬਣ ਦੇ ਕਗਾਰ ਤੇ ਹੈ ਤਾਂ ਦੂਜੇ ਪਾਸੇ ਤੇ ਨਜਾਇਜ਼ ਕਬਜ਼ਾ ਜਿਹੜਾ ਕੀਤਾ ਹੋਇਆ ਹੈਗਾ ਉੱਪਰ ਪਾਈਪਲਾਈਨਾਂ ਪਾ ਕੇ।
ਇਹ ਨਜਾਇਜ਼ ਕਬਜ਼ਾ ਨਹੀਂ, ਇਹ ਪੁਰਾਣੇ ਸਮੇਂ 'ਚ ਜਿਹੜੀ ਇਹਦੀ ਕਮੇਟੀ ਤੇ ਇਹਨਾਂ ਨੇ ਮਨਜ਼ੂਰੀ ਲਈ ਹੋਈ ਹੈ ਪਾਮ ਸਿਟੀ ਵਾਲਿਆਂ ਨੇ, ਲੇਕਿਨ ਪਿਛਲੇ ਕੁਝ ਸਮੇਂ ਤੋਂ ਜਿਹੜੀਆਂ ਜਿਹੜੀਆਂ ਪਾਈਪਲਾਈਨਾਂ ਥੱਲੇ ਦੱਬੀ ਹੈ, ਮੀਂਹ ਦਾ ਪਾਣੀ ਆਉਣ ਕਰਕੇ ਉਹਨਾਂ ਦੀ ਗਾਦ ਕਾਫੀ ਜੰਮੀ ਹੈ, ਉਹਦੀ ਸਫਾਈ ਨਹੀਂ ਪ੍ਰੋਪਰ ਹੋ ਪਾ ਰਹੀ। ਤੇ ਹੁਣ ਉਹ ਕੱਲ੍ਹ ਅਸੀਂ ਦਫਾ 133 'ਚ ਆਰਡਰ ਪਾਸ ਕਰਕੇ ਈਓ ਸਾਨੂੰ ਆਰਡਰ ਦੇਤੇ ਹੋਏ ਆ, ਜਿਹੜੀਆਂ ਦੋਨੋਂ ਲਾਈਨਾਂ ਪਟਾ ਕੇ ਤੇ ਨਵੇਂ ਸਿਰੇ ਨੂੰ ਚਾਲੂ ਕਰਾਇਆ ਜਾਵੇ।
ਪਰ ਇਹ ਲੱਗਦਾ ਨਹੀਂ ਕਿ ਜਮਾ ਮੌਕੇ ਤੇ ਹੀ ਪ੍ਰਸ਼ਾਸਨ ਜਾਗਿਆ ਹੈਗਾ? ਕਿੰਨਾ ਸਮਾਂ ਹੋ ਗਿਆ, ਮੀਂਹ ਪੈ ਰਹੇ ਨੇ ਲਗਾਤਾਰ, ਮੌਸਮ ਵਿਭਾਗ ਅਲਰਟ ਦੇ ਰਿਹਾ ਹੈਗਾ।
ਹਾਂ, ਬਰਸਾਤ ਪਿੱਛੋਂ ਇੱਕਦਮ ਕਾਫੀ ਜਿਹੜੀ ਪਰਸੋਂ ਰਾਤ ਬਰਸਾਤ ਪਈ ਹੈ ਨੇ ਜੀ, ਉਹਦੇ ਕਰਕੇ ਇੱਕਦਮ ਦਿੱਕਤ ਆ ਗਈ। ਅਦਰਵਾਈਜ਼ ਸਾਡਾ ਸਫਾਈ ਦਾ ਕੰਮ ਜਿਹੜਾ ਨਿਰੰਤਰ ਜਾਰੀ ਹੈ। ਅੱਜ ਵੀ ਜਿਹੜੇ ਅਸੀਂ
ਪਰ ਹੁਣ ਡਰੇਨ ਤਾਂ ਪਿੱਛੇ ਟੁੱਟ ਚੁੱਕਿਆ ਹੈਗਾ, ਕਿਸਾਨਾਂ ਦੀ ਫਸਲ ਦਾ ਨੁਕਸਾਨ ਤਾਂ ਹੋ ਚੁੱਕਿਆ ਹੈਗਾ, ਪਰ ਹੁਣ ਕੀ ਹੱਲ ਕੀਤਾ ਜਾ ਰਿਹਾ
ਹੁਣ ਤਾਂ ਇਹੀ ਹੈ ਜੀ, ਦੋਨੋਂ ਜਿਹੜੀਆਂ ਲਾਈਨਾਂ ਦੁਬਾਰਾ ਪਟਾ ਕੇ ਅੱਜ ਹੀ ਮੌਕੇ ਤੇ ਜਿਵੇਂ MLA ਸਾਹਿਬ ਨੇ ਹੁਕਮ ਕੀਤੇ, ਅਸੀਂ ਆਲਰੇਡੀ ਆਰਡਰ ਪਹਿਲਾਂ ਹੀ ਪਾਸ ਕੀਤੇ, ਈਓ ਸਾਹਿਬ ਨੂੰ ਅਸੀਂ ਬਾਉਂਡ ਕਰਤਾ ਤੇ ਜਿਹੜਾ ਥਰਡ ਇਹਨਾਂ ਨੇ ਕੋਈ ਆਲਟਰਨੇਟ ਇਹਨਾਂ ਨੇ ਟੈਂਪਰੇਰੀ ਕੀਤਾ, ਉਹਦਾ ਅਸੀਂ ਪੜਤਾਲ ਕਰਕੇ ਅੱਜ ਹੀ ਰਿਪੋਰਟ ਭਿਜਵਾ
ਹੁਣ ਜਿਹੜੀ ਮਸ਼ੀਨ ਲਾਈ ਹੈ, ਕੀ ਲੱਗਦਾ ਕਿ ਪ੍ਰੋਪਰ ਰਾਹ ਚੈਨਲਾਈਜ਼ ਕੀਤਾ ਜਾਊਗਾ ਪਾਣੀ?
ਹਾਂਜੀ, ਪ੍ਰੋਪਰ, ਕਿਉਂਕਿ ਦੋਨੋਂ ਲਾਈਨਾਂ ਬਲੌਕ ਹੋਈਆਂ ਪਈਆਂ ਨੇ ਜੀ ਇਹਨਾਂ ਦਾ। ਹਾਂਜੀ।
ਕੱਲ ਵੀ ਤੁਸੀਂ ਮੌਜੂਦ ਸੀ, ਕੱਲ ਸਾਰੇ ਅਧਿਕਾਰੀ ਮੌਜੂਦ ਸੀ, ਕੱਲ ਵੀ ਆਰਡਰ ਕੀਤਾ ਗਿਆ ਸੀ। ਥੱਲੇ ਲੈਵਲ ਤੇ ਅਧਿਕਾਰੀ ਜਿਹੜੇ ਬਿਲਕੁਲ ਸੁਣਨ ਲਈ ਤਿਆਰ ਨਹੀਂ ਜਾਂ ਅਣਗਹਿਲੀ ਕਿਤੇ ਨਾ ਕਿਤੇ
ਨਹੀਂ, ਜੇ ਕੋਈ ਅਣਗਹਿਲੀ ਤਾਂ ਹੁਣ ਗੱਲ ਵੀ ਜੇ ਅਣਗਹਿਲੀ ਸਾਬਤ ਹੁੰਦੀ ਹੈ ਤਾਂ ਆਪਾਂ ਉਹਦਾ ਦੇਖ ਲੈਂਦੇ ਹਾਂ, ਉਹਦਾ ਰਿਟਰਨ ਕਾਰਵਾਈ ਕਰਾਂਗੇ। ਫਿਲਹਾਲ ਜਿਹੜਾ ਇਸ ਵੇਲੇ ਸੰਗਰੂਰ ਸ਼ਹਿਰ ਨੂੰ ਡੁੱਬਣ ਤੋਂ ਬਚਾਉਣ ਦੀ ਜਿਹੜੀ ਸਾਡੀ ਮੇਨ ਜਿਹੜੀ ਤਵੱਜੋ ਉੱਧਰ ਹੈ, ਤਾਂ ਕਿ ਇੱਕ ਵਾਰ ਸ਼ਹਿਰ ਦਾ ਪਾਣੀ ਨਿਕਲਦਾ ਹੋ ਜੇ, ਡਰੇਨ ਅੱਗੇ ਖਾਲੀ ਪਈ ਹੈ, ਇੱਧਰੋਂ ਜਦੋਂ ਦੋਨੋਂ ਲਾਈਨਾਂ ਪੱਟ ਕੇ ਤਾਂ ਡਰੇਨ ਦਾ ਪਾਣੀ ਇੱਧਰ ਨਿਕਲਣਾ ਸ਼ੁਰੂ ਹੋ ਜਾਏਗਾ। ਜੇ ਕਿਸੇ ਕਰਮਚਾਰੀ ਅਣਗਹਿਲੀ ਦੀ ਕੋਈ ਨੈਗਲੀਜੈਂਸ ਜਾਂ ਕਮੀ ਪੇਸ਼ੀ ਸਾਹਮਣੇ ਆਉਂਦੀ ਹੈ ਤਾਂ ਜ਼ਰੂਰ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਜਿਵੇਂ MLA ਨੇ ਕਿਹਾ ਹੈਗਾ ਕਿ ਜਿਹੜਾ ਕਬਜ਼ਾ ਕੀਤਾ ਗਿਆ ਉਹਦੀ ਵੀ ਜਾਂਚ ਹੋਵੇਗੀ ਹੁਣ?
ਹਾਂ, ਉਹਦੇ ਅਸੀਂ ਜਾਂਚ ਕਰ ਲੈਣੀ ਜੀ ਇੱਕ ਵਾਰ। ਫਿਲਹਾਲ ਆਪਣੀ ਫੇਰ ਇਹਨਾਂ ਲੋੜ ਤਾਂ ਜਿਹੜੇ ਕਿ ਪਾਣੀ ਕਢਾਉਣ ਦੀ ਹੈਗੀ ਹੈ, ਇੱਕ ਵਾਰ ਸੰਗਰੂਰ ਸ਼ਹਿਰ ਚੋਂ ਪਾਣੀ ਨਿਕਲ ਜੇ ਤੇ ਇਹ ਵੀ ਪੜਤਾਲ ਕਰ ਲੈਣਾ ਵੀ ਜੇ ਕੋਈ ਨਜਾਇਜ਼ ਕਬਜ਼ਾ ਹੋਇਆ ਜਾਂ ਬਿਨਾਂ ਮਨਜ਼ੂਰੀ ਦੇ ਇਹਨਾਂ ਨੇ ਕੋਈ ਉਸਾਰੀ ਕੀਤੀ ਹੈ ਤਾਂ ਉਹ ਬਿਲਕੁਲ ਢੁਆਈ ਜਾਵੇ।